ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹੁੰਚੇ ਹੋਏ ਹਾਂ ਜੀ ਗੋਇੰਦਵਾਲ ਸਾਹਿਬ ਤੇ ਕਰਾਵਾਂਗੇ ਤੁਹਾਨੂੰ ਅੱਜ ਦਰਸ਼ਨ ਗੁਰਦੁਆਰਾ ਬਾਉਲੀ ਸਾਹਿਬ, ਜੋ ਕਿ ਗੁਰੂ ਅਮਰਦਾਸ ਜੀ ਦੇ ਨਾਲ ਸੰਬੰਧਿਤ ਗੁਰਦੁਆਰਾ ਸਾਹਿਬ ਹੈ। ਪਹਿਲਾਂ ਕਰਦੇ ਹਾਂ ਦਰਸ਼ਨ ਤੇ ਨਾਲ ਨਾਲ ਕਰਦੇ ਹਾਂ ਆਪਣੀ ਗੱਲਬਾਤ, ਜੋ ਕਿ ਮੈਂ ਤੁਹਾਨੂੰ ਦੱਸਣਾ ਸੀਗਾ ਕਿ ਜੋ ਗੋਇੰਦਵਾਲ ਸਾਹਿਬ ਇਹ ਗੁਰਦੁਆਰਾ ਸਾਹਿਬ ਹੈ, ਇੱਥੇ ਇਹਦੇ ਦੇ ਨਾਲ ਦੋ ਤਿੰਨ ਗੁਰਦੁਆਰਾ ਸਾਹਿਬ ਹੋਰ ਹੈ, ਜਿੱਥੇ ਕਿ ਗੁਰੂ ਅਰਜਨ ਦੇਵ ਜੀ ਦੇ ਜੋ ਜਨਮ ਹੋਇਆ ਸੀਗਾ, ਪ੍ਰਕਾਸ਼ ਹੋਇਆ ਸੀਗਾ, ਉਹ ਵੀ ਸਥਾਨ ਹੈ। ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਇਸੇ ਹੀ ਬਾਉਲੀ ਸਾਹਿਬ 'ਚ ਜੋ ਕਿ ਸਿਰ 'ਤੇ ਤਸਲਾ ਚੱਕ ਕੇ ਇੱਥੇ ਬਾਉਲੀ ਸਾਹਿਬ ਦੀ ਸੇਵਾ ਵੀ ਕਰਵਾਈ ਹੋਈ ਹੈ ਜੀ। ਤੇ ਇਸੇ ਹੀ ਸਥਾਨ 'ਤੇ ਗੁਰੂ ਅਮਰਦਾਸ ਜੀ ਨੇ ਉਹਨਾਂ ਨੂੰ, ਗੁਰੂ ਰਾਮਦਾਸ ਮਹਾਰਾਜ ਨੂੰ ਦੇਖਿਆ ਸੀਗਾ ਤੇ ਜੋ ਕਿ ਇਤਿਹਾਸ ਦੇ ਵਿੱਚ ਦਰਜ ਹੈ ਜੀ। ਜਦੋਂ ਇਸ ਸਥਾਨ 'ਤੇ ਜੋ ਬਾਉਲੀ ਸਾਹਿਬ ਹੈ, ਉਹਦੀ ਖੁਦਾਈ ਦੀ ਸੇਵਾ ਜਿਹੜੀ ਕਿ ਗੁਰੂ ਰਾਮਦਾਸ ਮਹਾਰਾਜ ਨੇ ਵੀ ਨਾਲ ਕਰਵਾਈ ਹੈ। ਤੇ ਗੁਰੂ ਅਮਰਦਾਸ ਜੀ ਦਾ ਇੱਥੇ ਜੋਤੀ ਜੋਤ ਸਥਾਨ ਵੀ ਹੈ। ਇੱਦਾਂ ਹੀ ਅਲੱਗ-ਅਲੱਗ ਸਥਾਨ ਇੱਥੇ ਹੈਗੇ ਆ ਜੀ ਗੋਇੰਦਵਾਲ ਸਾਹਿਬ। ਪਹਿਲਾਂ ਤਾਂ ਤੁਸੀਂ ਦਰਸ਼ਨ ਕਰੋ ਅੰਦਰ ਜੋ ਦਰਬਾਰ ਸਾਹਿਬ ਦੇ। ਇਹ ਹੈ ਜੀ ਬਾਉਲੀ ਸਾਹਿਬ ਦਾ ਜੋ ਦਰਬਾਰ ਸਾਹਿਬ। ਤੇ ਇਸ ਤੋਂ ਬਾਅਦ ਚ ਆਪਾਂ ਫਿਰ ਹੁਣ ਦਰਸ਼ਨ ਕਰਾਂਗੇ ਉਹ ਪਵਿੱਤਰ ਪਾਵਨ ਬਾਉਲੀ, ਜੋ ਕਿ ਜਿਹਨੂੰ 84 ਪੌੜੀਆਂ ਨੇ ਜੀ। 84 ਪੌੜੀਆਂ ਥੱਲੇ ਉਤਰ ਕੇ ਉਹ ਪਵਿੱਤਰ ਬਾਉਲੀ ਆਉਂਦੀ ਹੈ, ਜਿੱਥੇ ਕਿ ਇਤਿਹਾਸ ਦੱਸਦਾ ਹੈ ਔਰ ਇਹ ਗੱਲ ਦਰਜ ਹੈ, ਇਤਿਹਾਸ 'ਚ ਪ੍ਰਚਲਿਤ ਹੈ ਕਿ ਇਸ ਸਥਾਨ 'ਤੇ ਹਰ ਇੱਕ ਜੋ ਪੌੜੀ 'ਤੇ ਇੱਕ ਵਾਰ ਜਪਜੀ ਸਾਹਿਬ ਦਾ ਪਾਠ ਕਰਕੇ ਫਿਰ ਸੰਗਤ ਇਸ਼ਨਾਨ ਕਰਦੀ ਹੈ। ਫਿਰ ਉਸ ਤੋਂ ਬਾਅਦ ਅਗਲੀ ਪੌੜੀ ਤੋਂ ਫਿਰ ਅਰਦਾਸ ਬੇਨਤੀ ਕਰਕੇ ਦੁਬਾਰਾ ਜਪਜੀ ਸਾਹਿਬ ਦਾ ਪਾਠ ਕੀਤਾ ਜਾਂਦਾ ਹੈ, ਫਿਰ ਇਸ਼ਨਾਨ ਕੀਤਾ ਜਾਂਦਾ ਹੈ। ਇਸੇ ਤਰ੍ਹਾਂ ਵਾਰੰਵਾਰ 84 ਵਾਰ ਜੋ ਇਸ਼ਨਾਨ ਹੁੰਦਾ ਹੈ ਤੇ 84 ਵਾਰ ਜਪਜੀ ਸਾਹਿਬ ਦਾ ਪਾਠ ਹੁੰਦਾ, ਜੋ ਕਿ ਲਗਾਤਾਰ ਇੱਕੋ ਵਾਰ ਨਿਰਵਿਘਨਤਾ ਸਹਿਤ, ਭਾਵ ਬਿਨਾਂ ਕਿਸੇ ਗੈਪ ਤੋਂ ਇਹ ਜੋ ਪੂਰੀ ਕਰਨੀ ਹੁੰਦੀ ਹੈ। ਤੇ ਕਿਹਾ ਜਾਂਦਾ ਹੈ ਕਿ ਬੰਦੇ ਦੀ 84 ਜੋ ਲੱਖ ਜੂਨਾਂ ਹੈ, ਉਸ ਤੋਂ ਉਹਨੂੰ ਛੁਟਕਾਰਾ ਮਿਲ ਜਾਂਦਾ ਹੈ। ਇਹ ਧੰਨ ਗੁਰੂ ਅਮਰਦਾਸ ਜੀ ਦੇ ਕਰ ਕਮਲਾਂ ਨਾਲ ਤਿਆਰ ਕੀਤੀ ਹੋਈ ਬਾਉਲੀ।
ਜਿੱਥੇ ਕਿ ਗੁਰੂ ਰਾਮਦਾਸ ਮਹਾਰਾਜ ਨੇ ਵੀ ਸੇਵਾ ਨਿਭਾਈ ਹੋਈ ਹੈ ਜੀ, ਜਿੱਥੇ ਭਾਈ ਜੇਠਾ ਜੀ ਦੇ ਰੂਪ ਦੇ ਵਿੱਚ ਗੁਰੂ ਰਾਮਦਾਸ ਮਹਾਰਾਜ ਇੱਥੇ ਆਏ ਸੀ। ਆਓ ਤੇ ਤੁਹਾਨੂੰ ਹੁਣ ਕਰਵਾ ਦਿੰਦੇ ਹਾਂ ਜੀ ਦਰਸ਼ਨ। ਇਹ ਉਹ ਪਾਵਨ ਪਵਿੱਤਰ ਪੌੜੀਆਂ ਨੇ ਜੀ 84, ਜਿੱਥੇ ਕਿ ਆਪਾਂ ਜਾ ਰਹੇ ਹਾਂ ਨੀਚੇ ਦੀ ਤਰਫ। ਆਉਣ ਵੇਲੇ ਤੁਹਾਨੂੰ ਵਾਪਸੀ ਤੇ ਨੰਬਰਿੰਗ ਵੀ ਦਿਖਾਵਾਂਗਾ, ਜਿਵੇਂ ਕਿ ਇਹ ਸਾਈਡ ਤੋਂ ਤੁਸੀਂ ਦੇਖ ਰਹੇ ਹੋ, ਇੱਕ ਇੱਕ ਸਟੈਪ ਤੇ ਪੌੜੀ ਤੇ ਨੰਬਰਿੰਗ ਕੀਤੀ ਹੋਈ ਹੈ। ਤੇ ਇਹ ਸਾਹਮਣੇ ਸੰਗਤ ਤੁਸੀਂ ਦੇਖ ਸਕਦੇ ਹੋ ਪੌੜੀਆਂ ਤੇ ਖੜ੍ਹੀ ਜੋ ਜਪਜੀ ਸਾਹਿਬ ਦਾ ਪਾਠ ਕਰ ਰਹੀ ਹੈ। ਤੇ ਇੱਕ ਪਾਠ ਦੇ ਉਪਰੰਤ ਇਸ਼ਨਾਨ ਕਰਨਾ ਹੁੰਦਾ ਹੈ ਤੇ ਫਿਰ ਦੂਜਾ ਪਾਠ, ਐਵੇਂ ਹੀ ਕਰਦੇ ਕਰਦੇ ਤੀਜਾ, ਚੌਥਾ ਔਰ 84 ਤੁਹਾਨੂੰ ਉੱਥੇ ਲਗਾਤਾਰ ਪਾਠ ਜਪਜੀ ਸਾਹਿਬ ਦੇ ਤੇ 84 ਵਾਰ ਇਸ਼ਨਾਨ ਇਸੇ ਹੀ ਬਾਉਲੀ ਦੇ ਵਿੱਚ ਡੁਬਕੀ ਲਾ ਕੇ ਵਾਪਸ ਆਪਣੇ ਅਗਲੀ ਪੌੜੀ ਤੇ ਮਤਲਬ ਤੁਸੀਂ ਖੜ੍ਹ ਕੇ ਦੁਬਾਰਾ ਫਿਰ ਉਹੀ ਜਿਹੜੀ ਰਸਮ ਹੈ ਉਹ ਕਰਨੀ ਹੁੰਦੀ ਹੈ। ਤੇ ਆਜੋ ਕਰਵਾਈਏ ਤੁਹਾਨੂੰ ਅੱਗੇ ਦਰਸ਼ਨ ਹੁਣ, ਜੋ ਕਿ ਸਾਹਮਣੇ ਦੇਖ ਰਹੇ ਹੋ ਇਹ ਬਾਉਲੀ ਸਾਹਿਬ ਪਵਨ ਪਵਿੱਤਰ। ਤੇ ਇੱਥੇ ਕੁਝ ਸਮੇਂ ਪਹਿਲਾਂ ਇੱਥੇ ਇੱਦਾਂ ਪਾਰਟੀਸ਼ਨ ਨਹੀਂ ਹੁੰਦੀ ਸੀਗੀ ਤੇ ਫਿਰ ਅੱਗੇ ਥੋੜ੍ਹਾ ਬੀਬੀਆਂ ਦੇ ਪ੍ਰਾਈਵੇਸੀ ਕਹਿ ਲਓ ਨੂੰ ਧਿਆਨ 'ਚ ਰੱਖਦੇ ਹੋਏ, ਤੇ ਜਦੋਂ ਕਿ ਇਸ ਚੀਜ਼ ਦਾ ਲੋਕਾਂ ਨੂੰ ਵੱਧ ਪਤਾ ਲੱਗਣ ਲੱਗਿਆ, ਉਸ ਤੋਂ ਬਾਅਦ 'ਚ ਫਿਰ ਇੱਥੇ ਭੀੜ ਵਧਣ ਦੇ ਕਾਰਨ ਥੋੜ੍ਹੀ ਇਹਨਾਂ ਨੇ ਪਾਰਟੀਸ਼ਨ ਕੀਤੀ ਹੋਈ ਹੈ, ਜੋ ਕਿ ਵੀਰਾਂ ਲਈ ਅਲੱਗ ਹੈ ਤੇ ਬੀਬੀਆਂ ਲਈ ਨਾਲ ਅਲੱਗ ਹੈ ਜੀ। ਇਹ ਹੈ ਜੀ ਉਹ ਪਾਵਨ ਪਵਿੱਤਰ ਬਾਉਲੀ ਦਾ ਜਲ। ਇੱਥੋਂ ਲੋਕੀ ਜਿਵੇਂ ਹਰ ਕੀ ਪੌੜੀ ਹਰਿਮੰਦਰ ਸਾਹਿਬ ਤੋਂ ਜਲ ਲੈ ਕੇ ਆਉਂਦੇ ਆ, ਇੱਥੇ ਤੇ ਵੀ ਜਲ ਆਪਣੇ ਘਰ ਜੋ ਕਿ ਅੰਮ੍ਰਿਤ ਲੈ ਕੇ ਜਾਂਦੀ ਹੈ ਜੀ ਸੰਗਤ। ਸੋ ਇਹ ਹੈ ਜੀ ਉਹ ਬਾਉਲੀ, ਜਿੱਥੇ ਕਿ ਇਹ ਉਹਨਾਂ ਟਾਈਮਾਂ ਦੀ ਜੋ ਗੁਰੂ ਅਮਰਦਾਸ ਜੀ ਨੇ ਇੱਥੇ ਇਹਦੀ ਖੁਦਾਈ ਕਰਵਾਈ ਸੀਗੀ। ਇਹ ਹੈ ਜੀ ਉਹ ਨੰਬਰਿੰਗ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ, ਤੇ ਅਲੱਗ-ਅਲੱਗ ਇਹ ਪੌੜੀਆਂ। ਇਹ ਸੀਗੇ ਜੀ ਫਿਰ ਅੱਜ ਦੇ ਬਾਉਲੀ ਸਾਹਿਬ ਦੇ ਦਰਸ਼ਨ। ਇਸ ਤੋਂ ਬਾਅਦ 'ਚ ਹੀ ਨਾਲ ਹੀ ਗੁਰਦੁਆਰਾ ਸਾਹਿਬ ਹੈ ਜੀ ਅੱਗੇ, ਜੋ ਕਿ ਗੁਰੂ ਕੇ ਮਹਿਲ ਕਿਹਾ ਜਾਂਦਾ ਉਹਨਾਂ ਨੂੰ। ਉੱਥੇ ਗੁਰੂ ਅਰਜਨ ਦੇਵ ਜੀ ਦਾ ਜਨਮ ਸਥਾਨ ਹੈ ਤੇ ਗੁਰੂ ਰਾਮਦਾਸ ਜੀ ਮਹਾਰਾਜ ਦਾ ਵੀ ਉੱਥੇ ਜੋ ਜੋਤੀ ਜੋਤ ਸਥਾਨ ਬਣਿਆ ਹੋਇਆ ਹੈ ਜੀ। ਇੱਦਾਂ ਹੀ ਅਲੱਗ-ਅਲੱਗ ਸਥਾਨ ਹੈ ਤੇ ਬਿਲਕੁਲ ਨਾਲ ਉਹ ਗਲੀ ਜਾਂਦੀ ਹੈ ਜੀ। ਜਿਵੇਂ ਹੁਣ ਮੈਂ ਉਸ ਰਸਤੇ 'ਤੇ ਜਾਊਂਗਾ ਤੇ ਫਿਰ ਇਹਦੇ ਬਾਰੇ ਆਪਾਂ ਗੱਲ ਕਰਾਂਗੇ ਨੈਕਸਟ ਵੀਡੀਓ ਦੇ ਵਿੱਚ, ਜੋ ਕਿ ਤਿੰਨ ਚਾਰ ਉਰੇ ਅਸਥਾਨ ਹੈ ਜੀ ਬਣੇ ਹੋਏ, ਇਹਦੀ ਆਪਾਂ ਗੱਲ ਕਰਾਂਗੇ ਅਗਲੀ ਆਉਣ ਵਾਲੀ ਵੀਡੀਓ ਦੇ ਵਿੱਚ। ਇਹ ਨਾਲ ਹੈ ਜੋ ਗਲੀ ਜਾਂਦੀ ਹੈ ਜੀ। ਤਦ ਤੱਕ ਲਈ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਹਾਂ ਅਗਲੇ ਅਸਥਾਨਾਂ ਦੇ ਦਰਸ਼ਨ ਦੇ ਵਿੱਚ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।